ਇੱਕ ਦੋਸਤ ਦੇ ਵੱਲੋਂ ਆਪਣੇ ਹੀ ਦੋਸਤ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਦੂਜਾ ਨੌਜਵਾਨ ਹੈ, ਉਸ ਦੇ ਵੱਲੋਂ ਆਪਣੀ ਹੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਸਮਰਾਲਾ ਦੇ ਡੱਬੀ ਬਾਜ਼ਾਰ ਤੋਂ ਇਹ ਮਾਮਲਾ ਸਾਹਮਣੇ ਆਇਆ। ਖੰਨਾ ਦਾ ਰਹਿਣ ਵਾਲਾ 29 ਸਾਲਾ ਨੌਜਵਾਨ, ਉਸਦੀ ਉਸਦੇ ਦੋਸਤ ਦੇ ਵੱਲੋਂ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਕਰਨ ਤੋਂ ਬਾਅਦ ਉਕਤ ਨੌਜਵਾਨ ਰਾਹੁਲ, ਜਿਸਨੇ ਵੀਡੀਓ ਬਣਾ ਕੇ ਆਪਣੇ ਦੋਸਤ ਤੇ ਕੁੱਟਮਾਰ ਦੇ ਇਲਜ਼ਾਮ ਲਾਏ ਤੇ ਇਸੇ ਦੇ ਚੱਲਦਿਆਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਫਾਹਾ ਲੈ ਕੇ ਉਸ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਤਾਂ ਗੁਆਂਢ ਦੇ ਵਿੱਚ ਰਹਿ ਰਹੇ ਲੋਕਾਂ ਦਾ ਇਹ ਕਹਿਣਾ ਹੈ ਕਿ ਰਾਹੁਲ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਸੀ, ਨਾ ਹੀ ਕੁਝ ਖਾਂਦਾ ਪੀਂਦਾ ਸੀ। ਇਹੋ ਜਿਹਾ ਕਦਮ ਉਸਨੇ ਕਿਉਂ ਚੁੱਕਿਆ, ਇਹ ਸਭ ਦੇ ਲਈ ਇੱਕ ਸਵਾਲ ਬਣ ਗਿਆ ਹੈ। ਪਰ ਉਸਦੇ ਮੋਬਾਈਲ ਦੇ ਵਿੱਚ ਬਣਾਈ ਵੀਡੀਓ ਸਭ ਤੋਂ ਜ਼ਿਆਦਾ ਇਸ ਵੇਲੇ ਸਵਾਲਾਂ ਦੇ ਵਿੱਚ ਹੈ, ਜਿਸ ਦੇ ਵਿੱਚ ਉਸ ਵੀਡੀਓ ਦੇ ਵਿੱਚ ਉਸਨੇ ਆਪਣੇ ਦੋਸਤ ਤੇ ਕੁੱਟਮਾਰ ਦੇ ਇਲਜ਼ਾਮ ਲਾਏ ਨੇ ਤੇ ਕਿਹਾ ਕਿ ਉਸੇ ਕਰਕੇ ਉਸਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ।
ਰਜਤ ਖੁੱਲਰ ਹੈ ਜੀ। ਮੈਂ
ਰਜਤ ਜੀ, ਕੀ ਮਾਮਲਾ ਜਿਹੜਾ ਇੱਥੇ ਸੁਸਾਈਡ ਹੋਇਆ, ਕੀ ਨਾਮ ਵਗੈਰਾ ਉਹ ਬੰਦੇ ਦਾ?
ਮਾਮਲਾ ਇੱਦਾਂ ਜੀ, ਇਹ ਪੁਰਾਣੇ ਇੱਥੇ ਦੇ ਵਸਨੀਕ ਨੇ, ਸ਼ੁਰੂ ਤੋਂ ਹੀ ਰਹਿੰਦੇ ਨੇ ਡੱਬੀ ਬਾਜ਼ਾਰ ਸਮਰਾਲਾ ਨੇੜੇ ਸ਼ਿਵ ਮੰਦਿਰ, ਤੇ ਰਾਹੁਲ ਮੁੰਡੇ ਦਾ ਨਾਮ ਹੈ ਜੀ। ਪਰਿਵਾਰ ਦੇ ਵਿੱਚ ਪਹਿਲਾਂ ਇਹਨਾਂ ਦੇ ਕੋਈ ਹੈ ਨਹੀਂ, ਰਿਸ਼ਤੇਦਾਰੀ ਦੇ ਵਿੱਚ ਚਾਚੇ ਨੇ ਜਾਂ ਤਾਏ ਇਹਨਾਂ ਦੇ ਹੈਗੇ ਜਿਹੜੇ ਲੋਕਲ ਰਹਿੰਦੇ ਨੇ। ਘਰ ਦੇ ਵਿੱਚ ਇਕੱਲਾ ਇਕੱਲਾ ਹੀ ਸੀਗਾ। ਉਹਨੇ ਜਿਵੇਂ ਫੋਨ ਆਇਆ ਵੀ ਜੋ ਇਹਨਾਂ ਦੀ ਮੰਦਭਾਗੀ ਘਟਨਾ ਵਾਪਰੀ ਹੈ ਵੀ ਮੁੰਡੇ ਨੇ ਸੁਸਾਈਡ ਕੀਤਾ। ਹੁਣ ਇਹਦੇ ਪਿੱਛੇ ਦੀ ਜਿਹੜੀ ਵਜ੍ਹਾ ਹੈ, ਉਹਦੇ ਤਾਂ ਹੁਣ ਜਿਹੜੀ ਪੁਲਿਸ ਆਈ ਹੋਈ ਹੈ, ਉਹਨਾਂ ਨੇ ਜਿਹੜੀ ਆਪਣੀ ਬਣਦੀ ਕਾਰਵਾਈ ਕਰਨੀ ਹੈ, ਉਹਦੇ ਵਿੱਚ ਹੀ ਪਤਾ ਲੱਗੇਗਾ। ਪਰ ਇਹ ਹੈ ਵੀ ਮੁੰਡਾ ਬੜਾ ਸਾਊ ਹੈ। ਹੁਣ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ, ਹੁਣ ਜਿਹੜੀ ਕਾਰਵਾਈ ਹੋਊਗੀ ਉਹਦੇ ਵਿੱਚ ਹੀ ਪਤਾ ਲੱਗੂਗਾ। ਪੋਸਟਮਾਰਟਮ ਦੇ ਵਿੱਚ ਜੋ ਆਊਗਾ, ਜਿਹੜੀ ਬਣਦੀ ਕਾਰਵਾਈ ਹੁਣ ਪੁਲਿਸ ਕਰੇ, ਉਹ ਬਾਕੀ ਮੈਂ ਕਹੂੰ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਅਜੇ ਹੈ, ਅਜੇ ਸਰੀਨ।
ਕੀ ਹੈਗਾ ਮਾਮਲਾ ਜਿਹੜਾ ਸੁਸਾਈਡ ਵਾਲਾ ਹੈ?
ਇਹ ਮੇਰੇ ਚਾਚਾ ਜੀ ਦਾ ਮੁੰਡਾ, ਇਹਦਾ ਨਾਮ ਹੈ ਰਾਹੁਲ, ਡੈਡੀ ਦਾ ਨਾਮ ਹੈ ਸੁਰਿੰਦਰ ਕੁਮਾਰ। ਇਹਨਾਂ ਦੇ ਦੋਏ ਮੰਮੀ ਡੈਡੀ ਵੀ ਡੈਥ ਹੋਈ ਹੋਈ ਆ, ਇੱਕ ਛੋਟਾ ਬ੍ਰਦਰ ਸੀ, ਉਹਦੀ ਵੀ ਡੈਥ ਹੋ ਗਈ। ਇਹ ਮੁੰਡਾ ਵਿਚਾਰਾ ਇਕੱਲਾ ਹੀ ਸੀ, ਡਿਪਰੈਸ਼ਨ 'ਚ ਰਹਿੰਦਾ ਸੀਗਾ, ਬਿਮਾਰ ਸੀ। ਇਹਨੂੰ ਸਾਡੀ ਸਿਸਟਰ ਆ ਕਜ਼ਨ, ਉੱਥੇ ਲੈ ਗਏ ਸੀ ਵੀ ਚਲੋ ਉੱਥੇ ਨਾਲੇ ਪੈਲਸ 'ਚ ਕੰਮ ਕਰ ਲੂਗਾ, ਨਾਲੇ ਇਹਦਾ ਦਿਲ ਲੱਗਿਆ ਰਹੂਗਾ। ਤੇ ਰਾਤ ਪਤਾ ਨਹੀਂ ਉੱਥੇ ਕੀ ਗੱਲ ਹੋਈ ਆ, ਰਾਤ ਉਹਨਾਂ ਨੂੰ ਵੀ ਬਿਨ ਬਗਾਏ ਉੱਥੋਂ ਭੱਜ ਕੇ ਆ ਗਿਆ। ਇਹ ਸਵੇਰੇ ਸਾਡੀ ਚਾਚੀ ਦੇ ਘਰੇ ਆਇਆ ਸੀ, ਉੱਥੇ ਮੈਂ ਸੁੱਤਾ ਪਿਆ ਸੀ। ਇਹ ਆਇਆ, ਚਾਚੀ ਨੇ ਇਹਨੂੰ ਚਾਹ ਚੂਹ ਵੀ ਪਿਲਾਈ ਆ ਤੇ ਇਹਨੂੰ ਸੌਣ ਨੂੰ ਵੀ ਕਿਹਾ ਵੀ ਸੋ ਜਾ ਉਰੀ, ਕੋਈ ਉੱਧਰ ਨਾ ਜਾਈਂ। ਬਸ ਉਹ ਤੋਂ ਬਾਅਦ ਆ ਹੁਣ 12:41 ਤੇ ਇਹਨੇ ਆ ਜੋ ਵੀ ਕੀਤਾ ਹੋਇਆ ਇਹ ਕਾਰਵਾਈ।
ਇਹਦੀ ਉਮਰ ਵਗੈਰਾ ਕਿੰਨੀ ਸੀ?
30 ਸਾਲ।
ਤੇ ਵਿਆਹ ਹੋਇਆ ਸੀਗਾ?
ਹਾਂ, ਛੜਾ ਛੜਾਈ ਹੋ ਗਿਆ ਸੀ ਪਹਿਲਾਂ।
ਸੱਟ ਲਈ ਹੋਇਆ ਸੀ। ਨਸ਼ੇ ਵਗੈਰਾ ਦਾ ਸੀ?
ਇਹਨੂੰ ਕੋਈ ਨਸ਼ਾ ਨਹੀਂ, ਇਹ ਇੱਕ ਸਾਡੇ ਖਾਨਦਾਨ 'ਚ ਬੰਦਾ ਸੀ ਜਿਹਨੂੰ ਕੋਈ ਨਸ਼ਾ ਨਹੀਂ।
ਡਿਪਰੈਸ਼ਨ ਕਾਰਨ ਜਿਹੜਾ।
ਡਿਪਰੈਸ਼ਨ ਸੀ ਇਹਨੂੰ। ਇਹਨੂੰ ਲੈ ਗਏ ਸੀ ਇੱਥੋਂ, ਇਕੱਲਾ ਰਹਿੰਦਾ ਸੀ ਯਾਰ, ਇਕੱਲਾ ਕਿ ਕੌਣ ਆਉਂਦਾ ਇਹਨੂੰ ਰੋਟੀ ਖਿਲਾਉਂਦਾ ਕੌਣ, ਕੋਈ ਹੈ ਨਹੀਂ ਸੀ। ਮੈਂ ਵੀ ਉਰੇ ਨਹੀਂ ਰਹਿੰਦਾ, ਤੁਹਾਨੂੰ ਪਤਾ ਹੀ ਆ, ਮੈਂ ਵੀ ਉਰੇ ਨਹੀਂ ਰਹਿੰਦਾ। ਚਾਚੀ ਉੱਧਰ ਰਹਿੰਦੀ ਆ, ਉਰੇ ਇੱਕ ਚਾਚੀ ਰਹਿੰਦੀ ਆ ਸਾਡੀ, ਉਹਨਾਂ ਨਾਲ ਵੀ ਘੱਟ ਵੱਧ।
ਲੜਾਈ ਝਗੜੇ ਦੀ ਗੱਲ ਵੀ ਸਾਹਮਣੇ ਆਈ ਹੈ?
ਉਹਨੇ ਲੜਾਈ ਲੜੂਈ ਤਾਂ ਹੁਣ ਕਹਿ ਨਹੀਂ ਸਕਦੇ, ਉੱਥੇ ਰਹਿੰਦਾ ਸੀ, ਹੁਣ ਉੱਥੋਂ ਆਇਆ, ਕੀ ਕਰਕੇ ਆਇਆ ਇਹ ਸਮਝ ਨਹੀਂ।